ਪੰਜਾਬੀ ਨਿਊਜ਼ ਟੂਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਸ਼ਖਬਰੀ ਸੁਣਾਈ ਹੈ ਜਿੱਥੇ ਹੁਣ ਫ੍ਰੀ ਲੋਨ ਮਿਲੇਗਾ ਬਿਨਾਂ ਵਿਆਜ ਤੋਂ ਮੁੱਖ ਮੰਤਰੀ ਨੇ ਕਿਹਾ ਹੈ ਕਿ ਆਪੋ ਆਪਣੇ ਕਾਰੋਬਾਰ ਤੋਂ ਰੋ ਤੇ ਫੈਕਟਰੀਆਂ ਖੋਲੋ ਤੇ ਸਰਕਾਰ ਤੁਹਾਨੂੰ ਪੈਸਾ ਦੇਵੇਗੀ ਬਿਨਾਂ ਵਿਆਜ ਤੋਂ ਤੁਹਾਨੂੰ ਲੋਨ ਮਿਲੇਗਾ ਆਕਰ ਜਦੋਂ ਕਮਾਉਣ ਲੱਗੇ ਹੌਲੀ ਹੌਲੀ ਕਰਕੇ ਤੁਸੀਂ ਵਾਪਸ ਕਰ ਸਕਦੇ ਹੋ ਸੋ ਬਿਨਾਂ ਇੰਟਰਸਟ ਦੇ ਤੁਹਾਨੂੰ ਜਿਹੜਾ ਹੈ ਪੈਸਾ ਸਰਕਾਰ ਦੇਣ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਚਾਹੇ ਮਾਰਕ ਫੈਡ ਹੋਵੇ ਚਾਹੇ ਵੇਰਕਾ ਹੋਵੇ ਅਸੀਂ ਸਾਰਿਆਂ ਨੂੰ ਵਾਅਦੇ ਦੇ ਵਿੱਚ ਲੈ ਕੇ ਆ ਚੁਟਕੇ ਹਾਸੋ ਆਖਰ ਕਿਸੇ ਨਾਲ ਵੀ ਹੁਣ ਬੇਇਨਸਾਫੀ ਨਹੀਂ ਹੋਵੇਗੀ ਈਆਂ ਭੈਣਾ ਵੀਰਾਂ ਨੂੰ ਕੰਮ ਦੇਣਾ ਹੀ ਸਾਡੀ ਜ਼ਿੰਮੇਵਾਰੀ ਹੈ ਬੇਰਜ਼ਗਾਰੀ ਨੂੰ ਖਤਮ ਕਰਨਾ ਹੀ ਸਾਡਾ ਮੁੱਖ ਟੀਚਾ ਹੈ ਪਿਛਲੀਆਂ ਸਰਕਾਰਾਂ ਤੇ ਤੰਜ ਕਸਿਆ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਘਾਟੇ ਦਾ ਸੌਦਾ ਕਰਕੇ ਜਿੱਥੇ ਥਰਮਲ ਪਲਾਂਟ ਵੀ ਬੇਚ ਦਿੱਤੇ ਸੀ ਬਿਜਲੀ ਪ੍ਰਾਈਵੇਟ ਕਰ ਦਿੱਤੀ ਸੀ ਪਰ ਅਸੀਂ ਥਰਮਲ ਪਲਾਂਟ ਵੀ ਖਰੀਦ ਲਏ ਜੇ ਵੀ ਕੇ ਜਿਸ ਦਾ ਨਾਮ ਹੁਣ ਗੁਰੂ ਅਮਰਦਾਸ ਜੀ ਰੱਖਿਆ ਗਿਆ ਹੈ ਗੋਇੰਦਵਾਲ ਸਾਹਿਬਾ ਤੇ ਜਿਸ ਦੇ ਨਾਲ ਸਰਕਾਰੀ ਥਰਮਲ ਪਲਾਂਟ ਹੁਣ 3 ਹੋ ਗਏ ਨੇ ਤੇ ਸਰਕਾਰ ਨੂੰ ਕੁਝ ਸੌਖਾ ਕੰਮ ਮਿਲ ਗਿਆ ਹੈ ਸੋ ਜਿਸ ਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਮਿਲੇਗਾ ਪਿਛਲੀਆਂ ਸਰਕਾਰਾਂ ਤੇ ਵੀ ਚੰਗੀ ਤਰ੍ਹਾਂ ਚੁਟਕੀ ਲਈ ਪ੍ਰਧਾਨ ਮੰਤਰੀ ਮੋਦੀ ਤੇ ਵੀ ਤੰਜ ਕਸੇ ਹੋਰ ਕੀ ਕੀ ਮੁੱਖ ਮੰਤਰੀ ਨੇ ਕਹਿਣਾ ਕੀਤਾ ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ ਜਦੋਂ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਤੁਹਾਡੇ ਖੇਤਾਂ 'ਚ ਪਹੁੰਚਿਆ ਉਹਦੇ ਨਾਲ 6-7 ਲੱਖ ਟਿਊਬਵਲ ਬੰਦ ਹੋ ਜਾਣਗੇ ਟਿਊਬਵਲ ਬੰਦ ਹੋਣ ਨਾਲ ਧਰਤੀ ਵਿਚਲਾ ਪਾਣੀ ਬਚੂਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹੱਤ ਗੁਰੂ ਸਾਹਿਬ ਨੇ ਕਿਹਾ ਸੀ ਸੋ ਆਪਾਂ ਇਹ ਦਰਜੇ ਤੇ ਕਾਇਮ ਰੱਖਣੇ ਨੇ ਪਵਨ ਦੇ ਵੀ ਪਾਣੀ ਦੇ ਵੀ ਤੇ ਧਰਤੀ ਦੇ ਵੀ ਉਹ ਵੀ ਨਾਲ ਆਪਾਂ ਪੁੰਨ ਖੱਟਾਂਗੇ ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹੱਤ ਦੇ ਵਿਚਾਰ ਤੇ ਚੱਲਾਂਗੇ ਸੋ ਵੀਰੋ ਉਹਦੇ ਨਾਲ ਕੀ ਹੋਊਗਾ 6 ਲੱਖ ਟਿਊਬਲ ਬੰਦ ਹੋਊਗਾ ਤਾਂ ਕਟੋਕਟ 6-7 ਹਜ਼ਾਰ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਦਾ ਬਚੂਗਾ ਕਿਉਂਕਿ ਪਾਣੀ ਕੱਸੀਆਂ ਦਾ ਆ ਜਾਊਗਾ ਟਿਊਬਲ ਬੰਦ ਹੋ ਜਾਣਗੇ ਉਹ 6-7000 ਕਰੋੜ ਦੇ ਵਿੱਚੋਂ ਹੀ 1000 ਰੁਪਿਆ ਜਿਹੜਾ ਮਾਵਾ ਪੇੜਾ ਨਾਲ ਵਾਅਦਾ ਕੀਤਾ ਹੋਇਆ ਉਹ ਪੂਰਾ ਕਰੂੰਗਾ ਅਗਲਾ ਮੇਰਾ ਕੰਮ ਉਹੀ ਹੈ ਹਾਲਾਂਕਿ ਹਾਲਾਂਕਿ ਗਰੰਟੀਆਂ ਜਾਂ ਵਾਅਦੇ ਜਿਹੜੇ 5 ਸਾਲ ਵਾਸਤੇ ਹੁੰਦੇ ਨੇ ਪਰ ਮੈਂ ਪਹਿਲੇ ਹੀ ਪੂਰੇ ਕਰੂੰਗਾ ਕਿਉਂਕਿ ਮੈਂ ਸਾਵਧਤਾ ਲਾ ਕੇ ਚੱਲ ਰਿਹਾ ਨਾ ਸਟੇਟ ਨੂੰ ਘਾਟਾ ਪੈਣ ਦੇਵਾਂ ਤੇ ਨਾ ਲੋਕਾਂ ਦੇ ਪੈਸੇ ਲੁੱਟਾਂ ਤੇ ਨਾ ਹੀ ਲੋਕਾਂ ਦੇ ਚੁੱਲ੍ਹੇ ਦੀ ਅੱਗ ਬੁਝਾਵਾਂ ਪੰਜਾਬ ਤਰੱਕੀ ਕਰ ਰਿਹਾ ਹੈ ਕੰਪਨੀਆਂ ਆ ਰਹੀਆਂ ਨੇ ਵੱਡੀਆਂ-ਵੱਡੀਆਂ ਕਿ ਹੁਣ ਜਿਆਦਾ ਆ ਰਿਹਾ ਕੰਮ ਕਰਨ ਦਾ ਬਹੁਤ ਵੱਡੇ-ਵੱਡੇ ਟਾਟਾ ਸਟੀਲ ਵਰਗੀਆਂ ਕੰਪਨੀਆਂ ਆ ਗਈਆਂ ਤੇ ਕਰੋੜਾਂ ਰੁਪਈਆ ਉਹ ਲਾ ਰਹੇ ਨੇ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ ਮੈਂ ਤਾਂ ਪੈਸੇ ਬੁਏ ਕਮਾਉਣ ਵਾਲਾ ਕੰਮ ਤਾਂ ਛੱਡੀ ਫਿਰਦਾ ਮੈਂ ਉਹਦਾ ਜੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਾਂ 'ਚ ਜਿੰਨੇ ਮਰਜੀ ਕਮਾ ਲੈਂਦਾ ਪਰ ਮੈਨੂੰ ਧਰਦੇ ਆ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ ਤਾਂ ਮੈਂ ਥੁਰਿਆ ਨਹੀਂ ਗਿਆ ਮੈਂ ਕਿਹਾ ਕੈਸਟਾਂ ਕਮੇਡੀ ਜਦ ਸੀੜੀਆਂ ਕੱਢ ਕੇ ਚਲਾ ਜਾਵਾਂਗੇ ਦੁਨੀਆ ਤੋਂ ਕੀ ਕੀਤਾ ਆਏ ਜੇ ਹਜੇ ਨਾ ਆਏ ਕੁਛ ਤਾਂ ਕਰਕੇ ਜਾਈਏ ਸੋ ਤਾਂ ਕਰਕੇ ਮੈਂ ਰਾਜਨੀਤੀ 'ਚ ਆਇਆ ਤੁਸੀਂ ਇੰਨਾ ਪਿਆਰ ਦਿੱਤਾ ਕਿ ਐਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ ਸੱਤ ਜਨਮ ਵੀ ਅੱਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾ ਸੱਤ ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ ਸੋ ਐਂ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇੰਦਾਂ ਨੇੜਿਓ ਐਂ ਕਦੇ ਮੁੱਖ ਮੰਤਰੀਆਂ ਤੁਹਾਡੇ ਤੇ ਫੁੱਲ ਸਿੱਟੇ ਨੇ ਨਾ ਨਾ ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ ਜਦੋਂ ਮਿਲਿਆ ਲਾਠੀਚਾਰ ਜੀ ਮਿਲੇ ਆ ਫੋ ਕਿਸਾਨਾਂ ਦੇ ਹੱਕ 'ਚ ਖੜੇ ਆ ਮਜ਼ਦੂਰਾਂ ਦੇ ਹੱਕ 'ਚ ਖੜੇ ਆ ਦੁਕਾਨਦਾਰਾਂ ਦੇ ਹੱਕ 'ਚ ਖੜੇ ਆ ਵਪਾਰ ਦੇ ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ ਉਹਨੂੰ ਫਸਲਾਂ ਦਾ ਭਾਅ ਮਿਲੂ ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ ਨਹੀਂ ਇਹ ਬਾਜ਼ਾਰ ਸੁਨੇ ਹੋ ਜਾਂਦੇ ਆ ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸੇ ਹੀ ਨਾ ਹੋਇਆ ਇਹ ਸਰਕਲ ਆ ਇੱਕ ਇਹ ਸਰਕਲ ਨਹੀਂ ਟੁੱਟਣ ਦੇਣਾ ਸਾਰੇ ਇਕੱਠੇ ਤਰੱਕੀ ਕਰੀਏ ਇਕੱਠੇ ਤਰੱਕੀ ਕਰੀਏ ਅਸੀਂ ਨਫਰ ਦੀ ਰਾਜ ਨਹੀਂ ਤੀਰੀ ਕਰਦੇ ਅਸੀਂ ਕੰਮ ਦੀ ਮੈਂ 2 ਸਾਲਾਂ ਦੇ ਕੰਮ ਗਣਾਈ ਜਾਂਦੇ ਜੀ 2 ਸਾਲਾਂ ਦੇ ਸਿਰਫ ਜੇ ਕੇਜਰੀਵਾਲ ਦੇ 8 ਸਾਲਾਂ ਦੇ ਕੰਮ ਗਣਾਈ ਜਾਂਦੇ ਆ ਸਕੂਲ ਵਧੀਆ ਬਣ ਗਏ ਹਸਪਤਾਲ ਆਮ ਆਦਮੀ ਕਲੀਨਿਕ ਖੁੱਲ ਗਏ ਦਵਾਈਆਂ ਮੁਫਤ ਮਿਲਣ ਲੱਗ ਗਈ ਕਿੱਡਾ ਵੱਡਾ ਕੰਮ ਹੋ ਗਿਆ ਜੀ ਪੁੰਨ ਦਾ ਕੰਮ ਹੋ ਗਿਆ ਜੀ ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ ਅਸੀਂ 2 ਸਾਲਾਂ ਦੇ ਕੰਮ ਤੇ ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਹਾਂ ਦੂਜੇ ਪਾਸੇ ਸ਼ਰਮ ਦੀ ਗੱਲ ਹੈ 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾ ਤੋਂ ਡਰਾ ਕੇ ਵੋਟਾਂ ਮੰਗ ਰਹੇ ਉਹਦੇ ਮੰਗਲ ਸੂਤਰ ਖੋ ਲੈਣਗੇ ਦਾ ਦੱਸੋ ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ 10 ਸਾਲਾਂ ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ 10 ਸਾਲਾਂ 'ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ ਕਦੇ ਸ਼ਮਸ਼ਾਨ ਕਦੇ ਕਬਰਿਸਤਾਨ ਕਦੇ Hindu ਕਦੇ Musalman ਕਦੇ ਪਾਕਿਸਤਾਨ ਕਦੇ ਮੰਗਲ ਸੂਤਰ ਬਸ ਐਹੀ 4-5 ਗੱਲਾਂ ਹੋਣਗੀਆਂ ਇਹਨੂੰ ਇਹਨਾਂ ਨੂੰ ਵੀਰੋ ਪੰਜਾਬ 'ਚ ਨਹੀਂ ਆਪਾਂ ਮੜਨ ਦੇਣਾ ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਪਾਂ ਨੂੰ ਆਪਸ 'ਚ ਪਰ ਆਪਾਂ ਆਪਸ 'ਚ ਲੜਨਾ ਨਹੀਂ ਕਿਉਂਕਿ ਆਪਣੀਆਂ ਈਦਾਂ ਆਪਣੀਆਂ ਸੰਗਰਾਮਾਂ ਆਪਣੀਆਂ ਆਰਾਮ ਨੌਮੀਆਂ ਆਪਣੀਆਂ ਹਨੂਮਾਨ ਜਨਮ ਦਿਤੀਆਂ ਆਪਣੀਆਂ ਕ੍ਰਿਸਮਸਾਂ ਤੇ ਆਪਣੇ ਗੁਰਪੁਰਬ ਸਾਂਝੇ ਨੇ ਵੀਰੋ ਆਪਾਂ ਸਾਰੇ ਇਕੱਠੇ ਮਨਾਉਂਦੇ ਆ ਇਹਦੇ ਵਿੱਚ ਆਪਾਂ ਤੇਰ ਨਹੀਂ ਪੈਣ ਦੇਣੀ ਜੋ ਮਰਜੀ ਹੋ ਜੇ ਇਹ ਵੋਟਾਂ ਵਾਸਤੇ ਪਾਉਂਦੇ ਆ ਸਾਡਾ 20 ਰੁਪਿਆ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਐਫਐਫਡੀ ਕਰਾਈ ਸੀ 20 ਰੁਪਿਆ ਦੀ ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ ਹੈ ਬਹਿ ਜਾ ਬਈ ਰੋਟੀ ਵੈਗਰੂ ਦਾਲ ਵੈਗਰੂ ਪਾਣੀ ਵੈਗਰੂ ਜੋ ਮਰਜੀ ਖਾਓ ਉਥੇ ਤੇ ਵੀਰੋ ਉਹ 20 ਰੁਪਏ ਦਾ ਲੰਗਰ ਨਹੀਂ ਮੁਕਣਾ ਦੁਨੀਆ ਭਰ ਚ ਕੋਈ ਆਫਤ ਆ ਜੇ ਯੂਕਰੇਨ ਦਾ ਜੰਦ ਲੱਗ ਗਿਆ ਤੁਰਕੀ ਚ ਆ ਗਿਆ ਭਚਾਲ ਬਾਕੀ ਕੌਮਾਂਤਰੀ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਨੇ ਉਹ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉਥੇ ਇਹ ਧਰਤੀ ਇਹ ਧਰਤੀ ਨੰਦਪੁਰ ਸਾਹਿਬ ਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹੈ ਇਹ ਚਰਨ ਛੋਪਾ ਬਰਾਬਰ ਧਰਤੀ ਹੈ ਇਹ ਕੁਰਬਾਨੀਆਂ ਵਾਲੀ ਧਰਤੀ ਹੈ ਲਾ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਿਆਂ ਤੇ ਥੋੜਾ ਜਿਹਾ ਚੱਲਣਾ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਆ ਸਿਸਟਮ ਤੋਂ ਦੁਖੀ ਹੋ ਕੇ ਹੁਣ ਜਾਣਾ ਨਹੀਂ ਹੁਣ ਇੱਥੇ ਹੀ ਰਹਿਣਾ ਇੱਥੇ ਕੰਮਕਾਰ ਕਰੋ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ ਤੁਸੀਂ ਫੈਕਟਰੀਆਂ ਲਾਓ ਆਪਣੇ ਕੰਮ ਸ਼ੁਰੂ ਕਰੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਬਿਨਾ ਬਿਨਾ ਵਿਆਜ ਤੋਂ ਕਰਜ਼ੇ ਦੇਵਾਂਗੇ ਜਦੋਂ ਕਮਾਉਣ ਲੱਗੇ ਉਦੋਂ ਹੌਲੀ ਹੌਲੀ ਕਰਕੇ ਮੋੜ ਦਿਓ ਕੋਈ ਇਦਾਂ ਦਾ ਫਿਕਰ ਨਹੀਂ ਰੱਖਣਾ ਸੋ ਵੀਰੋ ਚਾਹੇ ਬੇਰਕ ਚਾਹੇ ਮਾਰਕ ਫੱਡਾ ਸਭ ਨੂੰ ਅਸੀਂ ਹੁਣ ਫਾਇਦੇ 'ਚ ਲਿਆਏ ਇਹ ਘਾਟੇ ਵਾਲੇ ਸੌਦੇ ਸੀ ਪਹਿਲਾਂ ਥਰਮਲ ਪਲਾਂਟ ਖਰੀਦਿਆ ਆਪਾਂ ਸਰਕਾਰਾਂ ਕਦੇ ਖਰੀਦੀਆਂ ਹੁੰਦੀਆਂ ਸਰਕਾਰਾਂ ਤਾਂ ਆਪਦੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਆਪਾਂ ਬਿਜਲੀ ਖਰੀਦ ਲਈ ਥਰਮਲ ਪਲਾਂਟ ਗੋਇੰਦਵਾਲ ਜੀ ਵੀ ਕੇ ਥਰਮਲ ਪਲਾਂਟ ਉਹਦਾ ਨਾਮ ਸੀ ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬੀਤੀ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉੱਥੇ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਬਣਾਇਆ 540 ਮੀਗਾਵਾਟ ਦਾ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰੂੰਗਾ ਜਦੋਂ ਇੰਡਸਟਰੀ ਦੀ ਬਿਜਲੀ ਸਸਤੀ ਹੋ ਗਈ ਨਾ ਸਾਰੇ ਦੇਸ਼ ਤੋਂ ਦੇਖੋ ਵੱਡੇ ਵੱਡੇ ਫੈਕਟਰੀਆਂ ਵਾਲੇ ਕਿਵੇਂ ਇੱਥੇ ਆਉਂਦੇ ਨੇ ਤੇ ਕਿਵੇਂ ਆਪਣੇ ਧੀਆ ਪੁੱਤਾਂ ਨੂੰ ਕੰਮ ਮਿਲਦਾ ਹੈ ਸੋ ਮੇਰਾ ਇਹੀ ਮੇਰਾ ਇਹੀ ਟੀਚਰ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਤੁਸੀਂ ਇੰਨੀ ਉੱਚੀ ਪਹੁੰਚ ਗਏ ਐਨਾ ਉੱਚਾਈ ਤੇ ਚਲੇ ਗਏ ਮੈਂ ਕਿਹਾ ਅੱਛਾ ਡਰ ਨਹੀਂ ਲੱਗਦਾ ਮੈਂ ਕਿਸ ਬਾਤ ਦਾ ਕਈ نیچے ਆ ਗਏ ਤਾਂ ਮਗਾ 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚ ਆਏ ਹੋਏ ਆ ਜੀ ਉਦੋਂ ਥੱਲੇ ਤਾਂ ਪਾਣੀ ਹੈ ਹੁਣ ਦੱਸੋ ਕੀ ਕਰੀਏ ਸਾਨੂੰ ਨਾ ਉਚਾਈਆਂ ਤੋਂ ਡਰ ਲੱਗਦਾ ਨਾ ਡੂੰਘਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਉਹ ਨੀਲੀ ਛਤਰੀ ਵਾਲੇ ਤੋਂ ਲੱਗਦਾ ਉਹ ਕਿਰਪਾ ਕਰੀ ਰੱਖੇ ਉਹ ਸਮੱਤ ਬਖਸ਼ੀ ਰੱਖੇ ਉਹ ਬਲਦੇਵ ਜੀ ਗੁਰੂ ਸਿੰਘ ਮਾਨ ਜਿੰਦਾਬਾਦ ਗੁਰੂ ਸਿੰਘ ਮਾਨ ਜਿੰਦਾਬਾਦ ਵੀਰੋ ਵੀਰੋ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਸਵਾ ਦੋ ਸਾਲ ਹੋ ਗਏ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਇੰਨਾ ਕੋ ਫਰਕ ਹੈ ਜਿਹੜੇ ਪਹਿਲਾਂ ਵਾਲੇ ਸੀ ਨਾ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਕਿਉਂਕਿ ਮੈਨੂੰ ਤਾਂ 1.7 ਸਾਲ ਦੇ ਨੂੰ ਮਸ਼ਹੂਰ ਕਰਤਾ ਸੀ ਸੋ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਟੀਵੀ ਤੇ ਆਵੇ ਇੱਕੋ ਹੀ ਚਾਹ ਹੈ ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ ਮੈਂ ਕਿਸੇ ਘਰ ਦਾ ਚੁੱਲ੍ਹਾ ਕਿਵੇਂ ਬਚਾ ਸਕਦਾ ਮੈਂ ਕਿਸੇ ਘਰ ਦੀ ਕਬੀਲਦਾਰ ਨੂੰ ਕਿਵੇਂ ਲੀ ਤੇ ਚੜਾ ਸਕਦਾ ਮੈਂ ਨੌਕਰੀਆਂ ਕਿਵੇਂ ਦੇ ਸਕਦਾ ਮੈਂ ਮੁਫਤ ਬਿਜਲੀ ਮੁਫਤ ਇਲਾਜ ਕਿਵੇਂ ਦੇ ਸਕਦਾ ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ ਆਹੀ ਚਾਹ ਹੈ ਬਸ ਸੋ ਵੀਰੋ ਸੋ ਵੀਰੋ ਆ ਦੂਜੇ ਫਿਰਦੇ ਨੇ ਇੱਕ ਤਾਂ ਆ ਪਿਆਰ ਹੈ ਆ ਗੱਡੀ 'ਚ ਮਿਲ ਰਿਹਾ ਕੁਇੰਟਲ ਫੁੱਲ ਆ ਗਏ ਹੁਣੇ ਇੱਕ ਪٹرول ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਆ ਬੈਠਣ ਵਾਸਤੇ ਫੁੱਲ ਥੋੜੇ ਜੇ ਕਟਾ ਦਿੰਨੇ ਆ ਵੀਰੋ ਇੱਕ ਪਾਸੇ ਤਾਂ ਪਿਆਰ ਆ ਆ ਪੱਗਾਂ ਪਰੀਆਂ ਪਈਆਂ ਹੈਨਾ ਇੱਕ ਪਾਸੇ ਤਾਂ ਪਿਆਰ ਆ ਦੂਜੇ ਪਾਸੇ ਅਕਾਲੀ ਆ ਕਾਂਗਰਸੀ ਭਾਜਪੀ ਹਣੇ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਲੈ ਗਏ ਜਾਂ ਰਹਿ ਗਈਆਂ ਗੱਡੀ ਦੇ ਉੱਤੇ ਛੱਤ ਪਾਈ ਹੋਈ ਹੈ ਉਹ ਹਾਂ ਉੱਤੋਂ ਫਲਗਦੀ ਹੈ ਨਾ ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਵੀਰ ਬਾਦਲ ਹੋਰੀ ਕਿੰਨਾ ਟੈਂਪਰੇਚਰ ਹੈ ਹਾਊ ਮਾਚ ਇਜ਼ ਅ ਟੈਂਪਰੇਚਰ ਉਹ ਕਹਿੰਦੇ 40 ਡਿਗਰੀ ਓਕੇ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਵਾਂਗੇ ਫਿਰ ਇਹ ਪੰਜਾਬ ਬਚਾਉਂਦੇ 30 ਡਿਗਰੀ ਸੈਲਸੀਅਸ ਤੇ ਅਸੀਂ ਨਿਕਲੇ ਹੋਏ ਆਂ ਪਾਦੋਂਦੀਆਂ ਤੋਂ ਪਾਂਚੋਂ ਅਸੀਂ ਨਿਕਲੇ ਹੋਏ ਆਂ ਪਿੰਡਾਂ ਚੋਂ ਸਾਡੀ ਕੀ ਰਿਸ ਕਰ ਲੈਣਗੇ ਇਹ ਸੋ ਵੀਰੋ ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਐ ਆਪਣੀ ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ ਨਹੀਂ ਤਾਂ ਕਾਕਾ ਜੀ ਰਜਵਾੜਾ ਜੀ ਰਾਜਾ ਸਾਹਿਬ ਵੱਡੇ ਸਾਹਿਬ ਛੋਟੇ ਸਾਹਿਬ ਇਹੀ ਨਹੀਂ ਮੁੱਕਦੇ ਸੀ ਸੋ ਹੁਣ ਤੁਹਾਨੂੰ ਆਪਣਾ ਪਣ ਲੱਗਦਾ ਨਾ ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ ਨਾ ਜੀ ਨਾ ਇੱਥੇ ਨੇੜੇ ਆਉਣ ਹੀ ਦਿੰਦੇ ਸੀ ਤੁਹਾਡੀਆਂ ਵੋਟਾਂ ਲੈਣੀਆਂ ਬਾਸ ਉਹ ਦੂੜ ਕੇ ਮਹਿਲਾਂ ਦੇ ਕਰ ਲੈ ਦਰਵਾਜ਼ੇ ਬੰਦ ਅੰਦਰੋਂ ਜਿੱਤਣ ਤੋਂ ਬਾਅਦ ਕੀ ਕਰਦੇ ਸੀ ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲਏ ਨੇ ਸੀ ਐਤ ਕੀ ਫਿਰ ਲੋਕਾਂ ਨੇ ਕੀ ਕੀਤਾ ਲੋਕਾਂ ਨੇ ਬਾਹਰੋਂ ਬੰਦ ਕਰਤੇ ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ ਉਹ ਕਹਿੰਦੇ ਨਹੀਂ ਜੀ ਤਾਂ ਬਾਹਰੋਂ ਲਾ ਕੇ ਲੋਕ ਹੁਣ ਰਹੋ ਉੱਥੇ ਹੁਣ ਅਰੂਸਾ ਨੂੰ ਸੀਤਾ ਫਲ ਖਲਾਉਂਦਾ ਫਿਰ ਹੀ ਗਏ ਇੱਥੇ ਚੀਕੂ ਸੀ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗॉड ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਬੀਨ ਸਿੰਘ ਦਾ ਪਾਠ ਕਰਾਇਆ ਪਹਿਲਾਂ ਮੈਂ ਕਿਹਾ ਪਤਾ ਨਹੀਂ ਕਿੰਨੇ ਕ ਪਾਪ ਹੋਏ ਹੋਣੇ ਇੱਥੇ ਪੜਾਈ ਮਾਰਾ ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ ਨੈਗੇਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫੇ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ ਸੋ ਵੀਰੋ ਹਾਂਜੀ 2:00 ਵਜੇ ਨੂੰ 4 ਤਰੀਕ ਨੂੰ 2:00 ਵਜੇ ਨੂੰ ਨਹੀਂ ਨਹੀਂ 2 ਤਾਂ ਜ਼ਿਆਦਾ ਨੇ ਦੇਖੋ ਡੂਡ ਤੇ ਡੂਡ ਤੇ ਸੌਦਾ ਮੁਕ ਕਰਦੇ ਆਂ 1:35 ਤੇ ਚਲੋ ਨਾ ਤੇਰੇ ਨਾਲ ਮੇਰੇ 1:35 ਤੇ ਆਨੰਦਪੁਰ ਸਾਹਿਬ ਦਾ ਰਿਜ਼ਲਟ ਆ ਜੂਗਾ ਜੀ ਲੋ ਕਹਤਾ ਹੈ